ਹੈਲੋ ਗਾਇਜ਼, ਮੇਰੇ ਵੱਲੋਂ ਤੁਹਾਨੂੰ ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ। I hope ਤੁਸੀਂ ਠੀਕ ਠਾਕ ਹੋਵੋਗੇ, ਅਸੀਂ ਵੀ ਠੀਕ ਠਾਕ ਹਾਂ। ਸਵਾਗਤ ਹੈ ਜੀ ਤੁਹਾਡੇ ਆਪਣੇ ਚੈਨਲ Tiwana Family ਲੈ ਕੇ ਆਏ ਹਾਂ ਜੀ ਅੱਜ ਇੱਕ ਨਵਾਂ ਬਲੌਗ। ਫੁੱਲ ਵਾਚ ਕਰਿਓ। ਚੈਨਲ ਤੇ ਨਵੇਂ ਹੋ ਤਾਂ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰੋ। ਇੱਥੇ ਜੀ 10:30 ਵਜੇ ਦਾ ਟਾਈਮ ਸੀਗਾ, 10, 10:30 ਵਜੇ ਦਾ। ਫਤਿਹ ਦੇ ਪਾਪਾ ਨੂੰ ਛੁੱਟੀ ਸੀ ਜੀ ਅੱਜ। ਬਸ ਜੀ ਆਪਾਂ ਘਰ ਦੇ ਕੰਮ ਕਾਰ ਜਿਹੜੇ ਕਰਨ ਵਾਲੇ ਸੀ ਉਹ ਲਏ ਸੀ ਕਰ ਕਰਕੇ, ਨਹਾ ਧੋ ਕੇ ਹੋ ਗਏ ਸੀ ਰੈਡੀ, ਕਿਉਂਕਿ ਜੀ ਆਪਾਂ ਜਾਣਾ ਸੀ ਸੈਰ ਸਪਾਟਿਆਂ 'ਤੇ। ਹੱਸਦੀ ਹਾਂ ਜੀ, ਸੈਰ ਸਪਾਟਿਆਂ 'ਤੇ ਕੌਣ ਜਾਣਾ ਸੀ? ਫਤਿਹ ਦੇ ਪਾਪਾ ਨੇ ਜਾਣਾ ਸੀਗਾ ਐਕਚੁਅਲੀ ਦਾਣਾ ਕਰਵਾਉਣਾ ਪਸ਼ੂਆਂ ਦਾ, ਜਿਹੜੀ ਆਪਾਂ ਫੀਡ ਬਣਵਾਉਂਦੇ ਹੁੰਦੇ ਹਾਂ ਘਰ ਦੀ ਹੈ ਨਾ, ਉਹ ਕਰਵਾਉਣ ਜਾਣਾ ਸੀ। ਅਤੇ ਮੈਨੂੰ ਵੀ ਕੰਮ ਸੀ, ਮੇਰੇ ਨਾ ਦਿਮਾਗ 'ਚੋਂ ਨਿਕਲ ਗਿਆ ਵੀ ਕੀ ਕੰਮ। ਹਾਂਜੀ, ਸੱਚੋ ਮੈਂ ਨਾ ਜਾਣਾ ਸੀਗਾ ਡਾਕਟਰ ਦੇ, ਕਿਉਂਕਿ ਮੇਰੀ ਨਾ ਪਹਿਲਾਂ ਲੱਤ ਪੇਨ ਕਰਨ ਲੱਗ ਗਈ ਸੀਗੀ। ਜੇ ਤਾਂ ਸਹੀ ਰਹਿੰਦੀ ਹੈ ਜੀ ਫਿਰ ਤਾਂ ਕਾਫੀ ਦੇਰ ਜਾਣੀ ਸਹੀ ਰਹਿੰਦੀ ਹੈ। ਕਈ ਵਾਰੀ ਨਾ ਵਿੱਚ ਚੀਜ਼ਾਂ ਤੋਂ ਪੇਨ ਕਰਨ ਲੱਗ ਜਾਂਦੀ ਹੈ, ਫਿਰ ਜਦੋਂ ਕੋਈ ਝੁੱਕ ਕੇ ਕੰਮ ਕਰਨਾ ਹੈ ਜਾਂ ਕੋਈ ਹੋਰ ਹੈ ਨਾ ਥੋੜ੍ਹਾ ਬਹੁਤਾ ਵਜਨ ਵਾਲਾ ਕੰਮ ਕਰਨਾ ਹੈ, ਫਿਰ ਉਹਦੇ ਨਾਲ ਨਾ ਬੈਕ ਪੇਨ ਹੋਣ ਲੱਗ ਜਾਂਦੀ ਆ। ਤਾਂ ਕਰਕੇ ਮੈਨੂੰ ਇਹ ਸੀ, ਮੈਂ ਕਿਹਾ ਵੀ ਚਲ ਦਿਖਾ ਕੇ ਆਉਂਦੀ ਹਾਂ ਜੀ। ਅਸੀਂ ਅਮਲੋਹ ਹੀ ਦਿਖਾਉਂਦੀ ਹੁੰਦੀ ਹਾਂ ਮੈਂ, ਖਾਨ ਡਾਕਟਰ ਆ, ਜਾਣੀ ਥਰੈਪੀ ਟਾਈਪ, ਥਰੈਪੀਆਂ ਜਿਹੀਆਂ ਲਗਾਉਂਦੇ ਨੇ, ਉਹਨਾਂ ਤੋਂ ਦਿਖਾ ਲੈਂਦੀ ਹਾਂ। ਅੱਗੇ ਵੀ ਮੈਂ ਦਿਖਾਈ ਸੀ, ਕਾਫੀ ਦੇਰ ਮੇਰੀ ਜਾਣੀ ਸਹੀ ਰਹੀ। ਬਾਕੀ ਇਹ ਆ ਜੀ ਚਲੋ ਹੈ ਨਾ ਕੰਮ ਕਾਰ ਕਰਨ ਲੱਗੇ ਕਈ ਵਾਰੀ ਮਾੜਾ ਮੋਟਾ ਵਜਨ ਵੁਜਨ ਜਾਂ ਇੱਧਰ ਉੱਧਰ ਮਾੜਾ ਮੋਟਾ ਕੁਛ ਹੋ ਜਾਂਦਾ ਹੈ ਨਾ, ਵੀ ਘਰ ਦੇ ਕੰਮ ਕਾਰ ਕਰਦੇ ਹਾਂ ਵੀ ਕਈ ਵਾਰੀ ਕੋਈ ਪਾਣੀ ਪੂਣੀ ਡੁੱਲੇ ਤੋਂ ਪੈਰ ਸਲਿੱਪ ਹੋ ਜਾਂਦਾ, ਉਹਦੇ ਕਰਕੇ ਥੋੜ੍ਹੀ ਦੁਬਾਰਾ ਫੇਰ ਪ੍ਰੋਬਲਮ ਹੋ ਗਈ ਸੀ। ਅਦਰਵਾਈਜ਼ ਪਹਿਲਾਂ ਮੈਂ ਬਹੁਤ ਸਹੀ ਰਹੀ ਹਾਂ। ਬਸ ਜੀ ਉੱਥੇ ਜਾਣਾ ਸੀ, ਫਿਰ ਮੈਨੂੰ ਇਹ ਸੀ, ਮੈਂ ਕਿਹਾ ਵੀ ਚੱਲ ਮੈਂ ਅਤੇ ਮੰਮੀ ਅਸੀਂ ਉੱਥੇ ਚਲੇ ਜਾਵਾਂਗੇ, ਵੀ ਜਿੰਨੀ ਕੁ ਦੇਰ ਤੁਹਾਨੂੰ ਉੱਥੇ ਟਾਈਮ ਲੱਗਣਾ ਹੈ। ਉੱਥੇ ਚਲੋ ਜੀ ਸਾਨੂੰ ਇੰਨਾ ਟਾਈਮ ਨਹੀਂ ਲੱਗਦਾ ਹੈਗਾ, ਕਿਉਂਕਿ ਜਿਵੇਂ ਫੋਨ ਕੀਤਾ ਹੁੰਦਾ ਫਿਰ ਵੀ ਥੋੜ੍ਹਾ ਫਰਕ ਰਹਿੰਦਾ ਜੀ। ਆਪਾਂ ਆ ਗਏ ਸੀ ਅਮਲੋਹ ਤੋਂ ਥੱਕੇ ਹਾਰੇ, ਬਹੁਤ ਕਾਫੀ ਟਾਈਮ ਲੱਗ ਗਿਆ ਸੀਗਾ। ਹੋਰ ਵੀ ਫਿਰ ਤੁਹਾਨੂੰ ਪਤਾ ਹੀ ਆ ਨਾ, ਜੇ ਬਾਜ਼ਾਰ ਜਾਓ ਤਾਂ ਕੋਈ ਨਾ ਕੋਈ ਕੰਮ ਕਾਰ ਨਿਕਲੇ ਆਉਂਦੇ ਨੇ। ਬਸ ਜੀ ਐਵੇਂ ਹੀ ਥੋੜ੍ਹੇ ਬਹੁਤੇ ਕੰਮ ਕਾਰ ਨਿਕਲਦੇ ਨਿਕਲਾਉਂਦੇ ਟਾਈਮ ਸਾਨੂੰ ਹੋ ਗਿਆ ਸੀ ਇੱਥੇ 2:30 ਵੱਜ ਗਏ ਸੀਗੇ। ਹਾਂਜੀ, ਬਸ ਆਉਂਦੀ ਸਾਰ ਫਤਿਹ ਸਕੂਲੋਂ ਆ ਗਿਆ ਸੀ, ਕਹਿੰਦਾ ਮੰਮਾ ਭੁੱਖ ਲੱਗੀ ਆ। ਬਸ ਜੀ ਫਿਰ ਕੀ ਕਰਨਾ ਸੀਗਾ, ਕਹਿੰਦੇ ਹੁੰਦੇ ਨੇ ਵੀ ਮਾਂ ਸਾਰੀ ਦੁਨੀਆ ਨੂੰ ਜਿੱਤ ਸਕਦੀ ਹੈ ਪਰ ਔਲਾਦ ਦੇ ਮੂਹਰੇ ਹਾਰ ਜਾਂਦੀ ਹੈ ਨਾ। ਪਰ ਮੈਨੂੰ ਫਿਰ ਇਹ ਸੀਗਾ, ਪਹਿਲਾਂ ਤਾਂ ਮੈਨੂੰ ਇਹ ਸੀ, ਮੈਂ ਕਿਹਾ ਵੀ ਚੱਲ ਮੈਂ ਕਰਾ ਕੇ ਆਈ ਸੀ ਹੈ ਨਾ, ਵੀ ਉਹ ਵੀ ਚੇਪੀ ਜਿਹੀ ਲਗਾਈ ਆ ਉਹਨੇ, ਜਿਹੜੀ ਲਗਾਉਂਦੇ ਨੇ ਟੇਪ ਜਿਹੀ ਲਗਾਉਂਦੇ ਹੁੰਦੇ ਨੇ ਗਰਮ ਪੱਟੀ ਦੀ ਤਰ੍ਹਾਂ, ਉਹ ਵੀ ਥੋੜ੍ਹੀ ਦੇਰ ਰੈਸਟ ਕਰਦੀ ਹਾਂ। ਪਰ ਫਿਰ ਇਹ ਹੋ ਗਿਆ ਵੀ ਚੱਲ ਮੈਂ ਕਿਹਾ ਇਹਨੂੰ ਭੁੱਖ ਲੱਗੀ, ਫਿਰ ਬਣਾਉਣ ਲੱਗ ਗਈ ਜੀ ਮੈਂ। ਜਦ ਹੀ ਕੱਪੜੇ ਚੇਂਜ ਕਰਨੇ ਸੀ ਇਹਦੇ ਰਾਈਸ, ਮੈਂ ਨਾ ਉਹ ਬਣਨੇ ਰੱਖਤੇ ਸੀ। ਬਸ ਜੀਰਾ ਅਤੇ ਪਿਆਜ਼ ਭੁੰਨ ਕੇ ਵਿੱਚ ਹਰੀ ਮਿਰਚ ਅਤੇ ਨੂਣ ਹੀ ਪਾਇਆ ਸੀਗਾ ਅਤੇ ਹੋਰ ਨਹੀਂ ਕੁਛ ਪਾਇਆ, ਬਸ ਨਮਕ ਵਾਲੇ ਬਣਾਏ ਸੀ। ਮੈਨੂੰ ਇਹ ਸੀ, ਮੈਂ ਕਿਹਾ ਚੱਲ ਜਿਹਨੇ ਸਬਜ਼ੀ ਨਾਲ ਦਹੀਂ ਨਾਲ ਲੈਣੇ ਹੋਣਗੇ ਤਾਂ ਉਹ ਲੈ ਲੈਣਗੇ, ਵੀ ਨਹੀਂ ਫਿਰ ਜਿਹਨੇ ਉੱਦਾਂ ਖਾਣੇ ਹੋਣਗੇ ਉੱਦਾਂ, ਜਿਵੇਂ ਜਿਹਦੀ ਸਹੀ ਲੱਗੂ ਹੈ ਨਾ। ਬਸ ਜੀ ਮੈਂ ਚੌਲ ਵੀ ਬਣਨੇ ਰੱਖਤੇ ਸੀਗੇ ਅਤੇ ਨਾਲ ਮੈਂ ਸਬਜ਼ੀ ਜਿਹੜੀ ਪਈ ਸੀ ਮਟਰ ਪਨੀਰ ਵਾਲੀ, ਉਹ ਵੀ ਗਰਮ ਕਰ ਲਈ ਸੀ।
ਕੁਛ ਪਿਆ ਸੀ ਦਹੀਂ, ਜ਼ਿਆਦਾ ਤਾਂ ਨਹੀਂ ਸੀ, ਚਲੋ ਇਹ ਸੀਗਾ ਵੀ ਥੋੜ੍ਹਾ ਜਿੰਨਾ ਕੁ ਵੀ ਹੈਗਾ ਏ, ਹੈ ਨਾ। ਬਸ ਜੀ ਉਹਦੇ ਵਿੱਚ ਮੈਂ ਪਾ ਲਈ ਸੀ ਬੂੰਦੀ। ਮੈਨੂੰ ਇਹ ਸੀ, ਮੈਂ ਕਿਹਾ ਵੀ ਚੱਲ ਵੀ ਇਕੱਲੇ ਇਕੱਲੇ ਨੂੰ ਪਲੇਟ ਦੇ ਵਿੱਚ ਪਾ ਕੇ ਉਹਦੇ ਤੱਕ ਪਹੁੰਚਾਉਣ ਦੀ ਹਿੰਮਤ ਹੈ ਨਹੀਂ ਸੀ, ਤਾਂ ਕਰਕੇ ਜੀ ਬਸ ਮੈਂ ਨਾ ਅੰਦਰ ਭਾਂਡੇ ਰੱਖੇ ਸੀ। ਮੈਂ ਕਿਹਾ ਵੀ ਇਕੱਠੇ ਮੈਂ ਚੌਲ ਲੈ ਜਾਣੇ ਨੇ, ਸਬਜ਼ੀ ਦਹੀਂ ਵਗੈਰਾ ਸਾਰਾ ਕੁਛ ਇਕੱਠਾ ਉੱਦਾਂ ਹੀ ਲੈ ਗਈ ਸੀਗੀ ਵੀ ਜਿਹਨੂੰ ਜਿੰਨੀ ਲੋੜ ਹੋਊਗੀ ਉੱਥੋਂ ਲੈ ਲੈਣਗੇ। ਕਈ ਵਾਰੀ ਇਹ ਹੁੰਦਾ ਨਾ ਵੀ ਜ਼ਿਆਦਾ ਨੇ, ਘੱਟ ਨੇ, ਇੱਦਾਂ ਇੱਦਾਂ ਹੈ ਨਾ, ਵੀ ਇੰਨੀ ਹਿੰਮਤ ਨਹੀਂ ਸੀ। ਬਸ ਜੀ ਫਿਰ ਉਸ ਤੋਂ ਬਾਅਦ ਮੈਂ ਬਣਾ ਕੇ ਗੈਸ ਕਰਤਾ ਸੀ ਬੰਦ। ਮੈਂ ਕਿਹਾ ਵੀ ਜਦ ਨੂੰ ਇਹਦੀ ਥੋੜ੍ਹੀ ਭਾਫ ਨਿਕਲੂਗੀ ਵੀ ਉਦੋਂ ਤੱਕ ਫਿਰ ਹੱਥ ਮੂੰਹ ਧੋ ਕੇ ਕਰਦੀ ਹਾਂ ਚੇਂਜ ਆਪਦੇ ਕੱਪੜੇ। ਚੱਲ ਜੀ ਫਿਰ ਚੇਂਜ ਵਗੈਰਾ ਕਰਕੇ ਫਿਰ ਵੀ ਤੁਹਾਨੂੰ ਪਤਾ ਹੀ ਹੈ ਨਾ, ਕਿਚਨ 'ਚ ਵੜ ਕੇ ਤਾਂ ਘੰਟਾ ਡੇਢ ਘੰਟਾ ਲੱਗ ਹੀ ਜਾਂਦਾ ਜੀ। ਫਿਰ ਉਸ ਤੋਂ ਬਾਅਦ ਸਾਰਿਆਂ ਨੇ ਖਾਧੇ ਰਾਈਸ। ਰਾਈਸ ਖਾ ਕੇ ਜੀ ਮੈਂ ਤਾਂ ਕੀਤੀ ਰੈਸਟ, ਕਿਉਂਕਿ ਮੇਰਾ ਸਰੀਰ ਪਹਿਲਾਂ ਹੀ ਬਹੁਤ ਟਾਇਰਡ ਜਿਹਾ ਹੋਇਆ ਪਿਆ ਸੀਗਾ, ਹੈ ਨਾ। ਅਤੇ ਰੈਸਟ ਕਰਨ ਤੋਂ ਬਾਅਦ ਘੰਟਾ ਕੁ ਫਿਰ ਜਾਨੂੰ ਮੰਮੀ ਨੇ ਚਾਹ ਬਣਾ ਲਈ ਸੀ। ਮੰਮੀ ਕਹਿੰਦੇ ਚਾਹ ਪੀ ਲਓ। ਚਾਹ ਪੀਣ ਲੱਗੀਆਂ ਸੀ ਮੈਂ ਅਤੇ ਮੰਮੀ। ਫਤਿਹ ਦੇ ਪਾਪਾ ਹਜੇ ਪਏ ਸੀਗੇ, ਉਹਨਾਂ ਨੂੰ ਕਹਿ ਕੇ ਆਈ ਸੀ, ਮੈਂ ਕਿਹਾ ਆ ਜਾਓ ਬਾਹਰ ਵੀ ਚਾਹ ਪੀ ਲਓ, ਵੀ ਟਾਈਮ ਹੋ ਗਿਆ ਕਾਫੀ, ਕੋਈ ਨਾ ਕੋਈ ਕੰਮ ਕਰ ਨਾ ਸ਼ਾਮ ਦਾ ਫਰੀ ਹੋ ਜਾਂਦਾ। ਅਤੇ ਕੁਛ ਜਾਣੀ ਪਹਿਲਾਂ ਨਾ ਉਹਨਾਂ ਦੇ ਪੈਰ ਦਾ ਫਰਕ ਹੈ ਵੀ ਜਿਵੇਂ ਪਹਿਲਾਂ ਥੋੜ੍ਹਾ ਜ਼ਿਆਦਾ ਪੇਨ ਕਰਦਾ ਸੀ, ਹੁਣ ਚਲੋ ਆਏਂ ਆ ਵੀ ਦਵਾਈ ਆ, ਕੁਛ ਦਵਾਈ ਲਗਾਉਣ ਵਾਲੀ ਵੀ ਖਾਣ ਵਾਲੀ, ਉਹਦੇ ਨਾਲ ਥੋੜ੍ਹਾ ਫਰਕ ਪੈ ਗਿਆ ਜੀ। ਬਸ ਜੀ ਇੱਥੇ ਚਾਹ ਪੀਣ ਲੱਗੇ ਸੀ। ਮੈਂ ਕਿਹਾ ਵੀ ਚਾਹ ਪੀ ਕੇ ਫਿਰ ਦੇਖਦੇ ਹਾਂ ਸਬਜ਼ੀ ਭਾਜੀ ਦਾ ਨਾ, ਸ਼ਾਮ ਦੀ ਤਿਆਰੀ ਕਰਦੇ ਹਾਂ। ਕੁਛ ਕੱਪੜੇ ਧੋ ਕੇ ਜਿਹੜੇ ਗਏ ਹੋਏ ਸੀਗੇ ਉਹਨਾਂ ਦੀ ਵੀ ਸਾਂਭ ਸੰਭਾਲ ਕਰਨੀ ਆ। ਬਸ ਜੀ ਫਿਰ ਮੈਂ ਚਾਹ ਪੀ ਕੇ ਮੰਮੀ ਲੱਗ ਗਏ ਸੀਗੇ ਸਬਜ਼ੀ ਨੂੰ ਤੜਕਾ ਲਗਾਉਣ। ਮੰਮੀ ਕਹਿੰਦੇ ਚੱਲ ਮੈਂ ਸਬਜ਼ੀ ਨੂੰ ਤੜਕਾ ਲਗਾ ਦਿੰਦੀ ਹਾਂ, ਅਤੇ ਮੈਂ ਜਿਹੜੇ ਕੱਪੜੇ ਧੋਤੇ ਸੀ, ਮੈਂ ਕਿਹਾ ਵੀ ਚਲੋ ਮੈਂ ਇੰਨੇ ਉਹ ਸਾਂਭ ਦਿੰਦੀ ਹਾਂ, ਕਿਉਂਕਿ ਜੀ ਇਹ ਹੋ ਜਾਂਦਾ ਵੀ ਜਿਹੜਾ ਕੰਮ ਜਦੋਂ ਹੀ ਹੋ ਜਾਵੇ ਹੋ ਜਾਵੇ, ਫਿਰ ਘੋਲ ਹੋ ਜਾਂਦੀ ਆ, ਹੈ ਨਾ। ਬਸ ਜੀ ਮੈਨੂੰ ਇਹ ਸੀ, ਮੈਂ ਕਿਹਾ ਚਲ ਮੈਂ ਕੱਪੜੇ ਤੈਅ ਲਗਾਉਂਦੀ ਹਾਂ ਵੀ ਨਾਲ ਹੀ ਫਿਰ ਦੇਖਦੇ ਹਾਂ ਜੀ ਵੀ ਆਟਾ ਗੁੰਨ੍ਹਦੀ ਹਾਂ ਅਤੇ ਨਾਲ ਦੁੱਧ ਗਰਮ ਕਰਨ ਵਾਲਾ ਦੁੱਧ ਗਰਮ ਕਰਦੇ ਹਾਂ। ਅਤੇ ਮੰਮੀ ਦਾ ਚਲੋ ਮੈਨੂੰ ਇੰਨਾ ਕੁ ਸੌਖਾ ਸੀਗਾ ਵੀ ਚਲੋ ਉਹਨਾਂ ਨੇ ਸਬਜ਼ੀ ਨੂੰ ਤੜਕਾ ਲਗਾ ਤਾ, ਜਦ ਨੂੰ ਸਬਜ਼ੀ ਬਣੂਗੀ ਫਿਰ ਉਦੋਂ ਦੇਖਦੇ ਹਾਂ ਧਾਰ ਵਗੈਰਾ ਚੋਂਦੇ ਹਾਂ, ਹੈ ਨਾ। ਥੋੜ੍ਹਾ ਜਿਹਾ ਜਾਣੀ ਇਹ ਹੋ ਜਾਂਦਾ ਵੀ ਇਹ ਥੈਰੇਪੀ ਵਗੈਰਾ ਕਰਾਉਣ ਤੋਂ ਨਾ ਥੋੜ੍ਹੀ ਜਿਹੀ ਜਿਵੇਂ ਮਸਲ ਜਿਹੇ ਟਾਈਟ ਜਿਹੇ ਹੋ ਜਾਂਦੇ ਨੇ, ਥੋੜ੍ਹੀ ਜਿਹੀ ਨਾ ਪੇਨ ਥੋੜ੍ਹੀ ਜਿਹੀ ਹੋ ਜਾਂਦੀ ਆ। ਬਸ ਜੀ ਕੰਮ ਕਾਰ ਕਰਕੇ ਹੋ ਗਏ ਸੀ ਫ੍ਰੀ। ਮੰਮੀ ਹੋਣੀ ਬੈਠੇ ਉੱਧਰਲੀ ਸਾਈਡ ਨਾ, ਹਵਾ ਬਹੁਤ ਸੋਹਣੀ ਲੱਗਦੀ ਹੁੰਦੀ ਆ, ਚੱਲਦੀ ਸੀਗੀ ਹਵਾ, ਵਧੀਆ ਚ ਲੱਗਦੀ ਸੀ। ਉਹ ਸਾਰੇ ਬੈਠੇ ਸੀਗੇ। ਮੈਨੂੰ ਕਹਿੰਦਾ, ਮੰਮਾ ਬਹੁਤ ਦਿਨ ਹੋ ਗਏ ਬੈਡਮਿੰਟਨ ਖੇਡੇ ਨੂੰ, ਕਹਿੰਦਾ ਮੇਰੇ ਨਾਲ ਖੇਡ ਲਓ। ਮੈਂ ਕਿਹਾ ਪੁੱਤ ਅੱਜ ਤਾਂ ਮੈਂ ਆਪਦੀ ਲੱਤ ਦਿਖਾ ਕੇ ਆਈ ਹਾਂ, ਮੈਂ ਕਿਹਾ ਵੀ ਹੁਣ ਮੈਂ ਤੇਰੇ ਨਾਲ ਖੇਡਦੀ ਫਿਰਾਂ। ਕਹਿੰਦਾ ਚਲੋ ਕੋਈ ਨਾ, ਥੋੜ੍ਹੀ ਜਿਹੀ ਦੇਰ ਖੇਡ ਲਓ। ਮੈਂ ਕਿਹਾ ਵੀ ਮੈਂ ਨਾ ਜਿੰਨੀ ਵਾਰ ਮੈਂ ਕਿਹਾ ਮੈਂ ਝੁਕਦੀ ਹਾਂ ਵੀ ਉਦੋਂ ਉਹੀ ਕੰਮ ਹੋ ਜਾਂਦਾ, ਹੈ ਨਾ, ਵੀ ਐਡੇ ਤਾਂ ਆਪਾਂ ਬਹੁਤ ਹੈ ਨਹੀਂ ਗੇ ਪੱਕੇ ਖਿਡਾਰੀ, ਹੈ ਨਾ, ਵੀ ਆਪਾਂ ਨੂੰ ਇੰਨੇ ਐਕਸਪਰਟ ਆ, ਆਪਾਂ ਨੂੰ ਵੀ ਪੂਰੀ ਗੇਮ ਖੇਡਣੀ ਆਉਂਦੀ ਹੈ ਨਾ।
ਕੁਛ ਇਹ ਹੋ ਗਿਆ ਜੀ, ਜੇ ਰੈਗੂਲਰ 'ਚ ਨਾ ਖੇਡੀ ਜਾਂਦੇ ਹਾਂ, ਫਿਰ ਥੋੜ੍ਹੀ ਜਿਹੀ ਪ੍ਰੈਕਟਿਸ ਰਹਿੰਦੀ ਆ, ਨਹੀਂ ਤਾਂ ਫਿਰ ਐਵੇਂ ਹੀ ਹੁੰਦਾ ਵੀ ਕਦੇ ਉੱਧਰ ਗਿਰ ਗਈ, ਕਦੇ ਉੱਧਰ, ਹੈ ਨਾ। ਬਸ ਜੀ, ਕੁਛ ਜਦੋਂ ਨਾ ਮਨ ਨਾ ਹੋਵੇ ਤਾਂ ਇਹ ਆ, ਬਸ ਇਹ ਸੀਗਾ ਵੀ ਚੱਲ ਉਹ ਕਹਿ ਰਿਹਾ ਸੀ, ਉਹਦੇ ਪਾਪਾ ਪੈਰ ਦੁਖਦੇ ਕਰਕੇ ਉਹ ਵੀ ਨਹੀਂ ਮੰਨੇ, ਮੰਮੀ ਤਾਂ ਚਲੋ ਖੇਡਦੇ ਹੀ ਨਹੀਂ ਹੈਗੇ, ਹੈ ਨਾ, ਕਹਿ ਦਿੰਦੇ ਨੇ ਮੇਰੇ ਤਾਂ ਪਹਿਲਾਂ ਹੀ ਗੋਡੇ, ਅਤੇ ਡੈਡੀ ਜੀ ਕਹਿੰਦੇ ਮੇਰੇ 'ਚ ਤਾਂ ਆਪ ਨਹੀਂ ਹਿੰਮਤ ਹੈਗੀ, ਉਹਨਾਂ ਨੂੰ ਕਈ ਵਾਰੀ ਮਨਾ ਲੈਂਦਾ ਹੁੰਦਾ, ਹੈ ਨਾ। ਬਸ ਜੀ, ਫਿਰ ਉਸ ਤੋਂ ਬਾਅਦ ਖੇਡ ਖਡਾਈਆ ਕਰਕੇ ਚਲੋ ਫਾਈਨਲ ਥੋੜ੍ਹੀ ਜਿਹੀ ਦੇਰ ਖੇਡੀ ਸੀਗੀ ਮੇਰੇ ਤੋਂ। ਮੈਂ ਕਿਹਾ ਵੀ ਫਤਿਹ, ਮੇਰਾ ਸਰੀਰ ਨਹੀਂ ਸਹੀ ਪੁੱਤ, ਮੇਰੇ ਤੋਂ ਖੇਡ ਨਹੀਂ ਹੁੰਦਾ ਹੈਗਾ, ਹੈ ਨਾ। ਅਤੇ ਉਸ ਤੋਂ ਬਾਅਦ ਫਿਰ ਆਪਾਂ ਖਾਧੀ ਰੋਟੀ। ਰੋਟੀ ਖਾ ਕੇ ਲੱਗੇ ਸੀਗੇ ਅੰਬ ਖਾਣ। ਫਤਿਹ ਨੇ ਖਾਧਾ ਨਹੀਂ ਸੀ, ਕਹਿੰਦਾ ਵੀ ਮੈਂ ਖਾਣਾ ਨਹੀਂ ਹੈਗਾ, ਕਿਉਂਕਿ ਇਹਨੇ ਸ਼ਾਮ ਜਿਹੇ ਨੂੰ ਜੀ ਖਾ ਲਿਆ ਸੀਗਾ। ਬਸ ਉਹਨੇ ਉਹਦੇ ਕਰਕੇ ਮਿਸ ਕਰਤਾ ਸੀ। ਇਹਦੇ ਪਾਪਾ ਫਤਿਹ ਦੇ ਥੋੜ੍ਹਾ ਘੱਟ ਹੀ ਖਾਂਦੇ ਨੇ, ਪਤਾ ਨਹੀਂ ਕਿਉਂ। ਕੁਛ ਨਾ ਮੈਂ ਕਹਿੰਦੀ ਸੀ, ਮੈਂ ਕਿਹਾ ਵੀ ਜਿਵੇਂ ਦਾ ਬੰਦਾ ਹੁੰਦਾ, ਮੈਂ ਕਿਹਾ ਉੱਦਾਂ ਦਾ ਹੀ ਫਿਰ ਉਹਦੇ ਨਾਲ ਉਵੇਂ ਹੀ ਬਣਦੇ ਹੁੰਦੇ ਆ। ਕਹਿੰਦੇ ਕਿ ਮੰਮੀ ਨੇ ਜਿਹੜਾ ਅੰਬ ਖਾਧਾ ਉਹ ਵੀ ਮਿੱਠਾ ਸੀ, ਜਿਹੜਾ ਮੇਰੇ ਵਾਲਾ ਸੀ ਉਹ ਵੀ ਬਹੁਤ ਮਿੱਠਾ ਸੀਗਾ, ਹੈ ਨਾ। ਜਿਹੜਾ ਇਹਦੇ ਪਾਪਾ ਲੈਣ ਲੱਗੇ ਨਾ, ਉਹ ਥੋੜ੍ਹਾ ਖੱਟ ਮਿੱਠਾ ਸੀ। ਮੈਨੂੰ ਕਹਿੰਦੇ ਵੀ ਅੰਬ ਤਾਂ ਵਧੀਆ ਨਹੀਂ ਹੈਗੇ, ਕਹਿੰਦੇ ਊਈਂ ਕਹੀ ਜਾਂਦੇ ਨੇ ਅੰਬ ਖਾ ਲਓ, ਅੰਬ ਖਾ ਲਓ, ਹੈ ਨਾ। ਮੈਂ ਕਿਹਾ ਵੀ ਸਾਡੇ ਵਾਲੇ ਤਾਂ ਬਹੁਤ ਮਿੱਠੇ ਆ ਨਾ, ਤਾਂ ਕਰਕੇ ਫਿਰ ਮੈਂ ਕਿਹਾ ਵੀ ਲਿਆ ਦਿਖਾਇਓ ਮੈਨੂੰ, ਵੀ ਮੇਰੇ ਵਾਲਾ ਤਾਂ ਬਹੁਤ ਸਵਾਦ ਆ, ਹੈ ਨਾ। ਕਹਿੰਦੇ ਜਦ ਮੈਂ ਦੇਖਿਆ ਵਾਕਈ ਇਹਨਾਂ ਵਾਲਾ ਖੱਟਾ ਸੀਗਾ, ਤਾਂ ਕਰਕੇ ਕਹਿੰਦੇ ਪਹਿਲੀ ਵਾਰ ਕਹਿੰਦਾ ਮੈਂ ਅੰਬ ਖਾਣ ਲੱਗਿਆ, ਕਹਿੰਦੇ ਉਹ ਵੀ ਕਹਿੰਦੇ ਖੱਟਾ, ਹੈ ਨਾ। ਬਸ ਜੀ, ਐਵੇਂ ਹੀ ਇੱਕ ਦੂਜੇ ਨਾਲ ਹਾਸੀ ਮਖੌਲ ਕਰਦੇ ਸੀ। ਕੁਛ ਜੀ ਨਾ ਫਤਿਹ ਔਰ ਉਹਦੇ ਪਾਪਾ ਅੱਜ ਹੋਏ ਹੋਏ ਸੀਗੇ ਇੱਕ ਸਾਈਡ 'ਤੇ, ਮੇਰੇ 'ਤੇ ਨਾ ਕਿਸੇ ਗੱਲ ਪਿੱਛੇ ਤਵਾ ਲਾਉਣ ਲੱਗੇ ਸੀ। ਮੈਂ ਫਤਿਹ ਨੂੰ ਆਖਦੀ, ਮੈਂ ਕਿਹਾ ਅੱਛਾ ਤੂੰ ਪਾਰਟੀ ਚੇਂਜ ਕਰ ਲਈ ਹੈ, ਮੈਂ ਕਿਹਾ ਪਿਓ ਪੁੱਤ ਰਲ ਕੇ, ਮੈਂ ਕਿਹਾ ਮੇਰੇ 'ਤੇ ਲੱਗੇ ਹੋਏ ਨੇ ਮੇਰੇ, ਹੈ ਨਾ, ਕਲਾਸ ਲਾਉਣ ਮੇਰੀ, ਹੈ ਨਾ। ਮੈਂ ਕਿਹਾ ਵੀ ਪਰ ਮੈਂ ਕਿਹਾ ਆਏਂ ਨਹੀਂ ਮੈਂ ਦਬਦੀ ਹੈਗੀ, ਚਾਹੇ ਸਾਰੇ ਇੱਕ ਸਾਈਡ ਹੋ ਜਾਓ। ਮੈਂ ਇਹ ਕਹਿੰਦੀ ਸੀਗੀ, ਮੈਂ ਕਿਹਾ ਵੀ ਕਿਸੇ 'ਤੇ ਯਕੀਨ ਨਹੀਂ ਕਰਨਾ ਚਾਹੀਦਾ, ਹੈ ਨਾ, ਕਦੋਂ ਕਿਹਨੇ ਕਿੱਥੇ ਮੌਕਾ ਦੇਖ ਕੇ ਬਦਲ ਜਾਣਾ, ਕੋਈ ਯਕੀਨ ਨਹੀਂ ਹੈਗਾ। ਮੈਂ ਕਿਹਾ ਫਤਿਹ, ਤੂੰ ਹਰ ਵਾਰੀ ਤਾਂ ਮੇਰੀ ਸਾਈਡ ਹੁੰਦਾ, ਅੱਜ ਮੈਂ ਕਿਹਾ ਤੂੰ ਮੌਕਾ ਬਦਲ ਦੇਖ ਕੇ, ਹੈ ਨਾ, ਮੈਂ ਕਿਹਾ ਤੂੰ ਪਾਰਟੀ ਚੇਂਜ ਕਰ ਗਿਆ, ਹੈ ਨਾ। ਐਂ ਕਹਿੰਦੀ ਸੀ ਮੈਂ। ਮੈਂ ਕਿਹਾ ਵੀ ਉਹ ਗੱਲ ਹੋ ਗਈ, ਮੈਂ ਕਿਹਾ ਕਿਸੇ 'ਤੇ ਯਕੀਨ ਨਾ ਕਰੋ, ਹੈ ਨਾ, ਵੀ ਕਿਹਨੇ ਮੌਕਾ ਦੇਖ ਕੇ ਕਿੱਥੇ ਬਦਲ ਜਾਣਾ, ਕੁਛ ਨਹੀਂ ਕਹਿ ਸਕਦੇ ਹੈਗੇ, ਦੁਨੀਆ ਬਹੁਤ ਰੰਗੀ ਆ ਨਾ। ਕਹਿੰਦਾ ਅੱਛਾ ਮੈਂ ਦੁਨੀਆ 'ਚ ਆ ਗਿਆ। ਮੈਂ ਕਿਹਾ ਨਹੀਂ ਨਹੀਂ, ਮੈਂ ਮਜ਼ਾਕ ਕਰਦੀ ਸੀ। ਬਸ ਜੀ, ਫਨ ਹੋ ਰਿਹਾ ਸੀ। Okay, bye, take care.